ਸਤਿ ਸ੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਜਿਹਨੇ ਮੇਰਾ YouTube channel subscribe ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਅੱਜ ਆਪਾਂ 1509 ਦੇ ਰੇਟ ਬਾਰੇ ਪਤਾ ਕਰਾਂਗੇ ਵੀ ਪੰਜਾਬ ਤੇ ਹਰਿਆਣਾ ਦੀਆਂ ਮੰਡੀਆਂ ਵਿੱਚ ਕੀ ਚੱਲ ਰਿਹਾ ਹੈ। ਸਭ ਤੋਂ ਪਹਿਲਾਂ ਫਾਜ਼ਿਲਕਾ ਮੰਡੀ ਵਿੱਚ 1509 ਦਾ ਰੇਟ 2700 ਤੋਂ ਲੈ ਕੇ 2895। ਫਤਿਹਗੜ੍ਹ ਚੂੜੀਆਂ ਵਿੱਚ 1509 ਦਾ ਰੇਟ 2650 ਤੋਂ ਲੈ ਕੇ 3040 ਤੱਕ। ਪਾਤੜਾਂ ਮੰਡੀ ਵਿੱਚ 3265 ਰੁਪਈਏ। ਅੰਮ੍ਰਿਤਸਰ ਮੰਡੀ ਵਿੱਚ 2500 ਤੋਂ ਲੈ ਕੇ 3035 ਤੱਕ। ਨਾਭਾ ਮੰਡੀ ਵਿੱਚ 1509 ਦਾ ਰੇਟ 2500 ਤੋਂ ਲੈ ਕੇ 3065 ਤੱਕ। ਤਰਨਤਾਰਨ ਮੰਡੀ ਵਿੱਚ 1509 ਦਾ ਰੇਟ 2300 ਤੋਂ ਲੈ ਕੇ 3135 ਤੱਕ। ਸੁਨਾਮ ਮੰਡੀ ਵਿੱਚ 1509 ਦਾ ਰੇਟ 2610 ਤੋਂ ਲੈ ਕੇ 3005 ਤੱਕ। ਇਸ ਤੋਂ ਬਾਅਦ ਆਪਾਂ ਹਰਿਆਣਾ ਦੀਆਂ ਮੰਡੀਆਂ ਬਾਰੇ ਦੇਖਦੇ ਹਾਂ ਕੀ ਰੇਟ ਚੱਲਿਆ 1509 ਦਾ ਰੇਟ। ਕੈਥਲ ਮੰਡੀ ਵਿੱਚ 2990 ਰੁਪਈਏ। ਪਾਣੀਪਤ ਮੰਡੀ ਵਿੱਚ 1509 ਦਾ ਰੇਟ 3000 ਰੁਪਈਆ। ਕਰਨਾਲ ਮੰਡੀ ਵਿੱਚ 2950 ਰੁਪਈਏ। ਨਰਵਾਣਾ ਮੰਡੀ ਵਿੱਚ 2700 ਤੋਂ ਲੈ ਕੇ 2935 ਰੁਪਈਏ। ਸਰਸਾ ਮੰਡੀ ਵਿੱਚ 1509 ਦਾ ਰੇਟ 3140 ਤੇ 1847 ਦਾ ਰੇਟ 2900 ਰੁਪਈਏ। ਰਤੀਆ ਮੰਡੀ ਵਿੱਚ 1509 ਦਾ ਰੇਟ 3051। ਟੋਹਾਣਾ ਮੰਡੀ ਵਿੱਚ 1509 ਦਾ ਰੇਟ 3200 ਰੁਪਈਏ। ਫਤਿਹਾਬਾਦ ਵਿੱਚ 1509 ਦਾ ਰੇਟ 3095। ਧੰਨਵਾਦ।